ਇਹ ਹੜ੍ਹ ਉਦੋਂ ਮੰਨਦੇ ਆ ਵੀ ਹੜ੍ਹ ਉਸ ਚੀਜ਼ ਨੂੰ ਮੰਨਦੇ ਆ ਵੀ ਜਿੱਦਣ ਪੌਂਗ ਡੈਮ ਚੋਂ ਪੰਜਾਹ ਹਜ਼ਾਰ ਜਾਂ ਅੱਸੀ ਹਜ਼ਾਰ ਕਿਊਸਕ ਪਾਣੀ ਛੱਡਿਆ, ਇਹਨੂੰ ਇਹ ਹੜ੍ਹ ਨਹੀਂ ਮੰਨਦੇ। ਅਸੀਂ ਤਾਂ ਬਹੁਤ ਪਿੱਛੇ ਚੱਲ ਗਏ।
ਜੀ।
ਕਿਉਂ ਨਿਕਲਦੇ ਅਸੀਂ ਇੱਥੋਂ? ਸਾਡੇ ਬੱਚੇ ਤਕਰੀਬਨ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਵੀ ਇਹਨਾਂ ਲਵੇ।
ਬਿਲਕੁਲ ਬਿਲਕੁਲ।
ਕਹਿਣ ਨੂੰ ਤਾਂ ਅਸੀਂ ਦਸਾਂ ਵੀਹਾਂ ਕਿੱਲਿਆਂ ਦੇ ਮਾਲਕ ਆ, ਪਰ ਸਾਡੇ ਪੱਲੇ ਕੱਖ ਵੀ ਨਹੀਂ, ਜ਼ੀਰੋ ਹੋ ਗਏ ਅਸੀਂ।
ਜੀ। ਜੀ, ਪਿੱਛੋਂ ਕੋਈ ਪ੍ਰਸ਼ਾਸਨ ਵੱਲੋਂ ਸੰਕੇਤ ਮਿਲਿਆ ਵਾ ਵੀ ਇਹ ਪਾਣੀ ਜਿਹੜਾ ਵਾ ਵੀ ਘਟ ਜਾਵੇਗਾ?
ਨਹੀਂ ਜੀ ਨਹੀਂ, ਹੁਣ ਅੱਜ ਤੇ ਜਿਹੜਾ ਪੰਜ ਹੈਗਾ ਪੰਜ ਵਜੇ ਤੋਂ ਜਿਹੜਾ ਅੱਜ ਦਾ ਵਾ ਚਾਰ ਹਜ਼ਾਰ ਕਿਊਸਕ ਹੋਰ ਵਧਾਤਾ ਪੌਂਗ ਡੈਮ ਚੋਂ, ਇਹਦੀ ਨਿਕਾਸੀ ਵਧਾਤੀ ਆ।
ਦੱਸੋ ਕਿ ਇਹ ਕਿੰਨਾ ਏਰੀਆ ਜਿਹੜਾ ਵਾ ਇੱਥੇ ਗੁੱਜਰਪੁਰ ਦਾ ਤੇ ਘੜਕੇ ਦਾ ਜਿਹੜਾ ਇਸ ਟਾਈਮ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕਾ?
ਗੁੱਜਰਪੁਰ, ਮੁੰਡਾ ਪਿੰਡ ਤੇ ਘੜਕਾ, ਜੋ ਵੀ ਪਿੰਡ ਜਦੋਂ ਮੰਨ ਲਓ ਕੋਈ ਦਰਿਆਓਂ ਪਾਰ ਜ਼ਮੀਨ ਵਾ ਉਹਦੇ ਵਿੱਚ ਜਿਹੜਾ ਇਹ ਜਿਹੜੀਆਂ ਫਸਲਾਂ ਅੱਜ ਅੱਜ ਛੇ ਦਿਨ ਹੋ ਗਏ ਝੋਨੇ ਡੁੱਬਿਆਂ ਨੂੰ।
ਜੀ। ਜੀ। ਜੀ,
ਇਹ ਸਾਡੀ ਮਾਲਕੀਆਂ ਪੈਲੀਆਂ ਦੇ ਵਿੱਚ ਡੈਮ ਬਣਾਤਾ।
ਬਿਲਕੁਲ ਜੀ ਬਿਲਕੁਲ। ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਉਹਨਾਂ ਦਾ ਵੀ ਹਰ ਸਾਲ ਇਹ ਵਾਹ ਪੈਂਦਾ ਆ ਵੀ ਉਹ ਕਿਹੜਾ ਤਰੀਕਾ ਉਹਨਾਂ ਨੂੰ ਅਪਣਾਉਣਾ ਚਾਹੀਦਾ ਜਿਹਦੇ ਨਾਲ ਇਹ ਪਾਣੀ ਜਿਹੜਾ ਵਾ ਰੈਗੂਲਰ ਦਰਿਆ ਦੇ ਪੇਟ 'ਚ ਰਵੇ ਜਾਂ ਜਿਹੜੇ ਬੰਨ ਨਾ ਟੁੱਟਣ ਤੇ ਫਸਲਾਂ ਨਾ ਮਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਕਿਸਾਨ ਸਾਥੀਓ, ਅੱਜ ਆਪਾਂ ਆਪਣੇ ਮੰਡ ਵਾਲੀ ਬੈਲਟ ਵਾਲੇ ਜਿਹੜੇ ਸਾਡੇ ਕਿਸਾਨ ਭਰਾ ਵਾ ਉਹਨਾਂ ਦਾ ਜਿਹੜਾ ਵਾ ਹਾਲ ਜਾਇਜ਼ਾ ਜਾਣਨ ਵਾਸਤੇ ਅਸੀਂ ਆਏ ਆ। ਪਰ ਆਉਂਦਿਆਂ ਅਸੀਂ ਜੋ ਦ੍ਰਿਸ਼ ਪਾਣੀ ਦਾ ਇਹ ਦੇਖਿਆ, ਜਿਹੜਾ ਕੁਝ ਦਿਨ ਪਹਿਲਾਂ ਇੱਥੇ ਹਰੀਆਂ ਭਰੀਆਂ ਝੂਮਦੀਆਂ ਫਸਲਾਂ ਸੀਗੀਆਂ, ਤੇ ਦੇਖ ਕੇ ਸਾਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਇਹਨਾਂ ਨਾਲ ਕੀ ਗੱਲ ਕਰੀਏ ਤੇ ਕੀ ਨਾ ਕਰੀਏ। ਪਰਮਾਤਮਾ ਨੇ ਜਿੱਥੇ ਏਡਾ ਵੱਡਾ ਕਹਿਰ ਗੁਜ਼ਾਰਿਆ ਵਾ ਔਰ ਬੜੇ ਇਹ ਜਿੰਦਾ ਦਿਲ ਇਨਸਾਨ ਨੇ ਵੀ ਇਸ ਦੇ ਬਾਵਜੂਦ ਵੀ ਇਹ ਚੜ੍ਹਦੀ ਕਲਾ ਦੇ ਵਿੱਚ ਨੇ। ਤੇ ਆਓ ਆਪਾਂ ਵੀਰ ਸਤਨਾਮ ਸਿੰਘ ਜੀ ਹੁਣਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਇਹ ਜਿਹੜਾ ਪਾਣੀ ਆ ਇਹਦਾ ਜਦੋਂ ਤੁਹਾਡਾ ਫਸਲ ਦੇ ਇੱਥੇ ਝੋਨਾ ਲਾਉਂਦੇ ਜੇ, ਇਹ ਪ੍ਰਸ਼ਾਸਨ ਦੀ ਕੋਈ ਇੱਥੇ ਜ਼ਿੰਮੇਵਾਰੀ, ਕੋਈ ਇਹ ਚੈੱਕ ਨਹੀਂ ਕਰਦੇ ਵੀ ਪਾਣੀ ਜਿਹੜਾ ਵਾ ਕਿੰਨੇ ਕਿਊਸਸ ਆ ਤੇ ਕਿਸ ਤਰ੍ਹਾਂ ਇਹ ਗਾੜੀ ਰਿਲੀਫ ਕੀਤਾ ਜਾਵੇ ਤਾਂ ਜੋ ਕਿਸਾਨਾਂ ਦੀਆਂ ਫਸਲਾਂ ਬਚ ਸਕਣ?
ਹਾਂਜੀ ਵੀਰ। ਹਾਂਜੀ, ਵੇਖੋ ਜੀ, ਪਹਿਲੋਂ ਤੇ ਤੁਹਾਡਾ ਬਹੁਤ ਬਹੁਤ ਰਾਜੇਵਾਲ ਯੂਨੀਅਨ ਦਾ ਬਹੁਤ ਬਹੁਤ ਧੰਨਵਾਦ ਵੀ ਜਿਨ੍ਹਾਂ ਨੇ ਘੱਟੋ ਘੱਟ ਸਾਨੂੰ ਆਣ ਕੇ ਸਾਡੀ ਸਾਰ ਤੇ ਲਈ, ਹਾਲ ਚਾਲ ਤੇ ਪੁੱਛਿਆ ਕਰੋ। ਘੱਟੋ ਘੱਟ ਇੰਨੇ ਕੁ ਨਾਲ ਹੀ ਨਾ ਬੰਦੇ ਦਾ ਥੋੜਾ ਕੁ ਹੌਸਲਾ ਦੁੱਗਣਾ ਹੋ ਜਾਂਦਾ।
ਹਾਂਜੀ ਹਾਂਜੀ।
ਦੂਜੀ ਰਹੀ ਗੱਲ ਇਹਦੀ ਪਾਣੀ ਦੀ, ਵੇਖੋ ਇਹ ਸਾਡੀ ਮਾਲਕੀਆਂ ਪੈਲੀਆਂ ਦੇ ਵਿੱਚ ਡੈਮ ਬਣਾਤਾ।
ਬਿਲਕੁਲ ਜੀ ਬਿਲਕੁਲ।
ਜੇ ਡੈਮ ਹੀ ਬਣਾਉਣਾ ਤੇ ਫਿਰ ਪੈਲੀ ਜਿਹੜੀ ਆ ਉਹ ਤੇ ਜਿੰਨੇ ਕੁ ਪੈਸੇ ਬਣਦੇ ਸਾਨੂੰ ਦੇ ਦੇਣ, ਅਸੀਂ ਆਪਦਾ ਕੋਈ ਦੁਕਾਨ ਦਾ ਕਰ ਲਈਏ ਜਾਂ ਕੋਈ ਆਪਦਾ ਕੁਛ ਨਾ ਕੁਛ ਕੋਈ ਡੰਗਰ ਮੇੜੇ ਦਾ ਕੋਈ ਕਰ ਲੇ। ਤੇ ਇਹ ਸ਼ਰੇਆਮ ਹੀ ਡੈਮ ਬਣਾਤਾ ਵਾ ਜਿਹਦਾ ਕੋਈ ਤੇ ਦੱਸਿਆ ਪੁੱਛਿਆ ਹੀ ਕੁਛ ਨਹੀਂ। ਤੇ ਬਾਕੀ ਪ੍ਰਸ਼ਾਸਨ ਵਾਲੀ ਜਿਹੜੀ ਗੱਲ ਵਾ ਉਹ ਤੇ ਇੱਥੋਂ ਤੀਕਰ ਗਾ ਕੇ ਵੀ ਤੁਹਾਡੇ ਕੋਲ ਵੀਡੀਓ ਪਈ, ਤੁਹਾਨੂੰ ਅਸੀਂ ਦਿਖਾ ਦਿੰਨੇ ਆ ਵੀ ਉੱਥੋਂ ਦਾ ਜਿਹੜਾ ਪ੍ਰਸ਼ਾਸਨ ਮੌਜੂਦਾ ਜਿਹੜਾ ਜੇਈ ਆ ਉਹਨੂੰ ਪੁੱਛਿਆ ਵੀ ਪਾਣੀ ਪਿੱਛੋਂ ਕਿੰਨਾ ਆ ਰਿਹਾ ਵਾ ਹਰੀਕੇ ਵਾਲੇ ਹੈਡ ਤੇ, ਉਹਨੂੰ ਇੱਥੋਂ ਤੱਕ ਉਹਦਾ ਮੈਨੂੰ ਨੌਲੇਜ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆ ਜਿਹੜੀਆਂ ਪੈਲੀਆਂ ਵਾ ਸਾਨੂੰ ਤੇ ਕਣਕ ਦੀ ਵਿਆਸ ਨਹੀਂ, ਤੇ ਫਿਰ ਪਾਣੀ ਜਮ੍ਹਾਂ ਕਰਕੇ ਜੇ ਪਿੱਛੋਂ ਪਾਣੀ ਆਈ ਜਾਂਦਾ ਇਹਨੂੰ ਅੱਗੇ ਤੇ ਅੱਗੇ ਕੱਢੀ ਜਾਣਾ।
ਹਾਂਜੀ।
ਇੱਥੇ ਦਸ ਦਿਨ ਪਾਣੀ ਰੱਖ ਕੇ ਇਹਦੇ ਕੋਲ ਆਪਾਂ ਕਰਾਉਣਾ ਕੀ ਆ?
ਬਿਲਕੁਲ ਬਿਲਕੁਲ।
ਦਸ ਦਿਨ ਰੱਖ ਕੇ ਫਸਲ ਨੂੰ ਡੋਬ ਕੇ ਹੁਣ ਵੀ ਵੇਖੋ, ਅਸੀਂ ਪੱਚੀ ਛੱਬੀ ਤਰੀਕ ਦੇ ਉੱਥੇ ਬੈਠੇ ਹਰੀਕੇ ਵਾਲੇ ਹੈਡ ਤੇ, ਪਾਣੀ ਇਹਨਾਂ ਨੇ ਨਹੀਂ ਛੱਡਿਆ ਤੇ ਪਾਣੀ ਬੰਦ ਕਰ ਛੱਡਿਆ ਕਰ ਛੱਡਿਆ।
ਜੀ। ਜੀ।
ਹੁਣ ਇਹਨਾਂ ਨੇ ਕੱਲ ਦਾ ਪਰਸੋਂ ਦਾ ਵੇਖੋ ਅੱਗੋਂ ਵੀਡੀਓ ਆ ਰਹੀਆਂ ਵਾ ਹਰੀਕੇ ਵਾਲੇ ਹੈਡ ਤੋਂ ਅੱਗੇ, ਉਹ ਕਹਿੰਦੇ ਸਾਡੇ ਬੰਨ ਟੁੱਟ ਗਏ, ਉਹ ਜੇ ਹੋ ਗਿਆ।
ਜੀ।
ਪਾਣੀ ਨਾ ਡੱਕ ਛੱਡਿਆ, ਸਾਡਾ ਪਹਿਲੋਂ ਨੁਕਸਾਨ ਕਰਕੇ ਫਿਰ ਯਕਦਮ ਛੱਡਿਆ। ਤੇ ਜੀ ਉਹਦੇ ਨਾਲੋਂ ਅਸੀਂ ਪਹਿਲੋਂ ਰਿਕੁਐਸਟਾਂ ਕਰਦੇ ਰਹੇ ਜਾ ਕੇ ਵੀ ਪਾਣੀ ਨੂੰ ਜਿਹੜਾ ਵਾ ਥੋੜਾ ਥੋੜਾ ਪਹਿਲੋਂ ਕੱਢੀ ਜਾਓ। ਇੱਧਰ ਵੇਖੋ, ਤਿੰਨ ਤਰੀਕ ਨੂੰ ਆਪਣੀਆਂ ਤਿੰਨ ਚਾਰ ਜਥੇਬੰਦੀਆਂ ਵੱਲੋਂ ਉੱਥੇ ਧਰਨਾ ਲਾਇਆ ਗਿਆ ਮਿੰਤਰਲਾ।
ਜੀ ਹਾਂਜੀ ਹਾਂਜੀ, ਆਪਾਂ ਵੀ ਉੱਥੇ ਹਾਜ਼ਰੀ ਲਵਾਈ ਸੀ ਉੱਧਰ।
ਹਾਂਜੀ, ਤੁਸੀਂ ਵੀ ਉੱਥੇ ਹਾਜ਼ਰੀ ਲਵਾਈ। ਤਿੰਨ ਤਰੀਕ ਨੂੰ ਆਪਾਂ ਕਿੰਨੇ ਤਰਲੇ ਮਾਰੇ, ਤੇ ਤਿੰਨ ਤਰੀਕ ਨੂੰ ਜੇ ਆਪਣੇ ਕਹਿਣ ਤੇ ਦੋ ਦਰ ਤਿੰਨ ਦਾਰੇ ਛੱਡ ਦਿੰਦੇ ਤੇ ਆਹ ਜਿਹੜਾ ਅੱਧੇ ਕਿਲੋਮੀਟਰ ਤੇ ਆਹ ਬੰਨ ਟੁੱਟਿਆ ਵਾ, ਬੰਨ ਜਿਹੜਾ ਵਾ ਉਹ ਤੁਹਾਨੂੰ ਦਿਖਾਉਂਦੇ ਦੋ ਕਿਲੋ ਜਿਹੜੇ ਦੋ ਕਿੱਲੇ ਚੌੜਾ ਹੋ ਗਿਆ, ਉਹਨੂੰ ਕਿੱਦਾਂ ਬੰਨਾਂਗੇ?
ਬਿਲਕੁਲ ਬਿਲਕੁਲ। ਅੱਛਾ ਜੀ।
ਤਿੰਨ ਤਿੰਨ ਤਰੀਕ ਨੂੰ ਜਿੱਦਣ ਆਪਾਂ ਉੱਥੇ ਤਰਲੇ ਮਾਰਦੇ ਨੇ, ਉਧਰ ਰਾਤ ਬੰਨ ਟੁੱਟਦਾ ਦਸ ਵਜੇ।
ਜੀ।
ਤੇ ਜੇ ਹੁਣ ਪਾਣੀ ਘੱਟ, ਅਜੇ ਵੀ ਕਹਿੰਦੇ ਆ ਕਿ ਬਾਅਦ ਦੇ ਵਿੱਚ ਸਾਨੂੰ ਜੋ ਪੁੱਛੋਗੇ ਵੀ ਤੁਹਾਡਾ ਕੋਈ ਮਦਦ, ਤੇ ਮਦਦ ਸਾਡੀ ਜਿਹੜੀ ਉਹ ਅੱਜ ਆ, ਵੀ ਅੱਜ ਪਾਣੀ ਦੀ ਨਿਕਾਸੀ ਕਰ ਦੇਣਾ ਤੇ ਅਸੀਂ ਘੱਟੋ ਘੱਟ ਬੰਨ ਤੇ ਬੰਨ ਲਈਏ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਅੱਜ ਦੇ ਬੰਨ ਬੱਧੇ ਮਸਾਂ ਸਾਡੀਆਂ ਕਣਕਾਂ ਤੀਕਰ ਕੰਮ ਸੈੱਟ ਹੋਣਾ।
ਜੀ ਜੀ ਜੀ। ਸੋ ਇਹਨਾਂ ਦਾ ਆਪਣੇ ਵੀਰ ਸਤਨਾਮ ਹੁਣਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਇਹ ਚਾਹੀਦਾ ਆ ਕਿ ਜਿਹੜਾ ਬਾਅਦ ਦੇ ਵਿੱਚ ਜਿਹੜੇ ਆ ਮੌਜੂਦਾ ਐਮ ਐਲ ਏ ਆ ਜਾਂ ਕੋਈ ਹੋਰ ਪ੍ਰਸ਼ਾਸਨ ਦੇ ਨੁਮਾਇੰਦੇ ਆ, ਉਹਨਾਂ ਨੇ ਆਣ ਕੇ ਪੈਂਟਾਂ ਟੰਗ ਕੇ ਇਹਨਾਂ ਨੂੰ ਇੱਥੇ ਕੋਈ ਸਹੂਲਤਾਂ, ਮਾਲੀ ਸਹੂਲਤਾਂ ਦੇਣੀਆਂ ਵਾ। ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਉਹਦੀ ਲੋੜ ਨਹੀਂ ਗੀ, ਸਾਡੀਆਂ ਜਿਹੜੀਆਂ ਜ਼ਮੀਨਾਂ ਮਹਿਫੂਜ਼ ਚਾਹੀਦੀਆਂ, ਜਿਹੜੀ ਆ ਪਾਣੀ ਦੀ ਨਿਕਾਸੀ ਹੋ ਸਕੇ, ਤਾਂ ਜੋ ਅਸੀਂ ਜਿਹੜੀ ਆ ਇੱਕ ਫਸਲ ਸਾਡੀ ਮਰ ਗਈ ਆ ਤੇ ਹੁਣ ਪਾਣੀ ਵੀ ਇਸ ਸਮੇਂ ਦੇ ਵਿੱਚ ਆਣ ਕੇ ਹੋਇਆ ਕਿ ਜਿਹੜੀ ਇਹ ਦੁਬਾਰਾ ਝੋਨਾ ਵੀ ਨਹੀਂ ਲੱਗ ਸਕਦਾ, ਕਿਉਂਕਿ ਦਿਨ ਇੰਨੇ ਗਾਂਹ ਜਾ ਚੁੱਕੇ ਆ, ਹੁਣ ਇਹਨਾਂ ਨੂੰ ਅਗਾੜੀ ਕਣਕ ਦੀ ਆਸ ਆ। ਤੇ ਕਿਸਾਨ ਪਹਿਲਾਂ ਹੀ ਰੇਹਾਂ ਸਪਰੇਆਂ ਦਾ ਖਰਚਿਆਂ ਦਾ ਲਤਾੜਿਆ ਹੋਇਆ ਵਾ। ਝੋਨੇ ਦੀ ਫਸਲ ਪਾਲਣ ਤੇ ਉਹਨੂੰ ਮੁੰਜਰ ਤੱਕਰ ਲਿਆਉਣ ਤੇ ਕਮ ਸੇ ਕਮ ਪੰਦਰਾਂ ਹਜ਼ਾਰ ਪ੍ਰਤੀ ਏਕੜ ਖਰਚਾ ਲੱਗ ਜਾਂਦਾ ਹੈ। ਤੇ ਜਿੱਥੇ ਇਹਨਾਂ ਨੇ ਆਪਦੇ ਹੋਰ ਵੀ ਪਰਿਵਾਰਕ ਜ਼ਰੂਰਤਾਂ ਦੇ ਖਰਚੇ ਜਿਹੜੇ ਸੀਗੇ ਇਸੇ ਤੋਂ ਹੀ ਇਹਨੂੰ ਪੈਦਾ ਕਰਕੇ ਤੇ ਇਹਨਾਂ ਨੇ ਆਪਦੀਆਂ ਲੋੜੀਂਦੀਆਂ ਜਿਹੜੀਆਂ ਆਪਦੀਆਂ ਜ਼ਰੂਰਤਾਂ ਉਹ ਪੂਰੀਆਂ ਕਰਨੀਆਂ ਸੀ, ਉਹਦਾ ਤੇ ਭਾਰ ਪਿਆ ਹੀ ਪਿਆ ਹੈ। ਝੋਨੇ ਦੇ ਜਿਹੜਾ ਵਾ ਇਹਨਾਂ ਦਾ ਖਰਚਾ ਲੱਗਾ ਉਹਦਾ ਵੀ ਭਾਰ ਪਿਆ ਵਾ। ਤੇ ਸੋ ਅਸੀਂ ਆਪਣੇ ਜਥੇਬੰਦੀ ਰਾਹੀਂ ਰਾਜੇਵਾਲ ਸਾਹਿਬ ਨੂੰ ਮੈਸੇਜ ਦੇਵਾਂਗੇ ਵੀ ਇਸ ਬੈਲਟ ਦਾ ਜਿਹੜਾ ਵਾ ਸਾਰ ਲਈ ਜਾਵੇ, ਕਿਉਂਕਿ ਅਸੀਂ ਪਿੱਛੇ ਵੀ ਪ੍ਰਪੋਜ਼ਲ ਬਣਾ ਕੇ ਰਾਜੇਵਾਲ ਸਾਹਿਬ ਨੂੰ ਦਿੱਤੀ ਸੀ ਕਿ ਇਹ ਜਿਹੜਾ ਵਾ ਪਿੱਛੋਂ ਜਿਹੜਾ ਤੁਸੀਂ ਬੰਨ ਵੱਜ ਕੇ ਗਿਆਰਾਂ ਬਾਰਾਂ ਕਿਲੋਮੀਟਰ ਦਾ ਤੇ ਇਹ ਦਰਿਆ ਆਪਦੇ ਸਹੀ ਥਾਂ ਤੇ ਜਾਣਾ ਚਾਹੀਦਾ। ਇਹ ਮਾਲਕੀ ਜ਼ਮੀਨਾਂ ਵਾ, ਨਾ ਕਿ ਇਹ ਦਰਿਆ ਦੀ ਜ਼ਮੀਨ, ਇਹ ਦਰਿਆ ਦੀ ਸਰਕਾਰ ਦੀ ਜ਼ਮੀਨ ਨਹੀਂ, ਇਹ ਮਾਲਕੀ ਜ਼ਮੀਨਾਂ ਵਾ ਇਹਨਾਂ ਦੇ। ਤੇ ਇਹਦੇ ਬਾਵਜੂਦ ਜਿਹੜਾ ਵਾ ਇਹਨਾਂ ਨੂੰ ਇੰਨਾ ਨੁਕਸਾਨ ਝੱਲਣਾ ਪੈਂਦਾ ਹੈ। ਆਪਣੇ ਵੀਰ ਗੁੱਜਰਪੁਰ ਤੋਂ ਜ਼ਿੰਮੇਵਾਰ ਆ, ਇਹਨਾਂ ਤੋਂ ਆਪਾਂ ਪੁੱਛਦੇ ਹਾਂ ਕਿ ਜਿਹੜਾ ਵਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿਹੜਾ ਅਖਤਿਆਰ ਅਪਣਾਉਣਾ ਚਾਹੀਦਾ ਜਿਹਦਾ ਕਾਰਨ ਇਹ ਜਦੋਂ ਪਾਣੀ ਆਉਂਦੇ ਆ ਤੇ ਫਸਲਾਂ ਨੂੰ ਬਚਾਇਆ ਜਾ ਸਕੇ, ਕਿਹੜੇ ਤਰੀਕੇ ਦੇ ਨਾਲ, ਕਿਉਂਕਿ ਆਪਾਂ ਇਹ ਗੱਲ ਅਗਾੜੀ ਰੱਖਾਂਗੇ ਕਿਸਾਨ ਭਵਨ 'ਚ। ਹਾਂਜੀ ਵੀਰ ਜੀ, ਤੁਸੀਂ ਦੱਸੋ ਵੀ ਆਪਣਾ ਜਿਹੜਾ ਪਾਣੀ ਆ ਇਹ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ, ਉਹਨਾਂ ਦਾ ਵੀ ਹਰ ਸਾਲ ਇਹ ਵਾਹ ਪੈਂਦਾ ਆ ਵੀ ਉਹ ਕਿਹੜਾ ਤਰੀਕਾ ਉਹਨਾਂ ਨੂੰ ਅਪਣਾਉਣਾ ਚਾਹੀਦਾ ਜਿਹਦੇ ਨਾਲ ਇਹ ਪਾਣੀ ਜਿਹੜਾ ਵਾ ਰੈਗੂਲਰ ਦਰਿਆ ਦੇ ਪੇਟ 'ਚ ਰਵੇ ਜਾਂ ਜਿਹੜੇ ਬੰਨ ਨਾ ਟੁੱਟਣ ਤੇ ਫਸਲਾਂ ਨਾ ਮਰਨ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ।
ਤੇ ਮੈਂ ਰਾਜੇਵਾਲ ਪਾਰਟੀ ਕਿਸਾਨ ਜਥੇਬੰਦੀ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕੀਤੀ ਹੈ ਤੇ ਬਹੁਤ ਬਹੁਤ ਅਸੀਂ ਇਹਨਾਂ ਦਾ ਸਾਰਾ ਨਗਰ ਗੁੱਜਰਪੁਰ ਵੱਲੋਂ ਹੀ ਧੰਨਵਾਦ ਕਰਦੇ ਹਾਂ ਜੀ। ਇਹਨਾਂ ਨੇ ਚਲੋ ਪਹੁੰਚੇ ਤੇ ਸਹੀ ਸਾਡੇ ਕੋਲੇ ਜੀ।
ਜੀ।
ਤੇ ਮੈਂ ਨਾ ਜੀ ਸਰਕਾਰਾਂ ਜਿਹੜੀਆਂ ਨਾ, ਅਸੀਂ ਜਿੰਨੀ ਕੁ ਸਾਡੀ ਮੇਰੀ ਪੰਜਾਹ ਸਾਲ ਦੇ ਨੇੜੇ ਤੇੜੇ ਉਮਰ ਆ ਜੀ, ਤੇ ਹੁਣ ਤੱਕ ਅਸੀਂ ਸਰਕਾਰਾਂ ਨੂੰ ਰਾਤ ਦਿਨ ਜਦੋਂ ਇਲੈਕਸ਼ਨ ਆਉਂਦੀ ਇਹੋ ਗੱਲ ਕਰਦੇ ਹਾਂ ਵੀ ਸਾਡਾ ਬੰਨ ਬੰਨ ਕੇ ਸਾਡਾ ਬੰਨ ਬੰਨ ਕੇ ਇਹਨੂੰ ਨਹਿਰੀ ਰੂਪ ਕੀਤਾ ਜਾਵੇ ਤੇ ਜਾਂ ਸਾਨੂੰ ਇਨਕੁਆਇਰ ਕਰਕੇ ਤੇ ਜ਼ਮੀਨਾਂ ਤੇ ਸਾਨੂੰ ਪੈਸੇ ਦੇ ਦਿਓ, ਅਸੀਂ ਕਿਤੇ ਬਾਹਰ ਤੇ ਜਾ ਕੇ ਰੋਟੀ ਖਾ ਸਕੀਏ ਜੀ।
ਬਿਲਕੁਲ।
ਅਸੀਂ ਅਸੀਂ ਕਰੀ ਜਾਂਦੇ ਹਾਂ ਜੀ, ਮੈਕ ਦੇ ਗਾੜੀ ਆਣ ਆਣ ਕੇ ਕਰੀ ਜਾਂਦੇ ਹਾਂ ਵੀ ਬੰਨ ਵੱਜਣਾ ਚਾਹੀਦਾ ਨਹਿਰੀ ਰੂਪ, ਪਰ ਨਹਿਰੀ ਰੂਪ ਕਰਨਾ ਕਿੰਨੇ ਆ ਜੀ?
ਹਾਂ, ਬਿਲਕੁਲ ਬਿਲਕੁਲ।
ਪਹਿਲੇ ਨੰਬਰ ਤੇ ਸਾਡੀ ਰਾਖੀ ਕਰਨ ਲਈ ਸਾਡਾ ਮਾਂ ਪਿਓ ਹੁੰਦਾ ਬਚਪਨ 'ਚ, ਉਹਨਾਂ ਨੇ ਆਪਦੀ ਜ਼ਿੰਮੇਵਾਰੀ ਨਿਭਾਤੀ, ਉਹ ਸਾਡੇ ਨਾਲ ਖੜੇ ਜੀ।
ਜੀ। ਜੀ।
ਦੂਜੇ ਨੰਬਰ ਤੇ ਸਰਕਾਰ ਹੁੰਦੀ ਆ ਜੀ, ਫਰਿਆਦ ਕਰ ਲਈ, ਉਹ ਵੀ ਜਾਂਦੀ ਰਹੀ।
ਜੀ।
ਹੁਣ ਤੇ ਸਾਡਾ ਪਰਮਾਤਮਾ ਤੇ ਹੀ ਆਸਰਾ ਜੀ।
ਜੀ।
ਅਸੀਂ ਤੇ ਇਹੋ ਹੀ ਕਹਿੰਦੇ ਸਰਕਾਰ ਨੂੰ ਵੀ ਜੇ ਕੋਈ ਕਰ ਸਕਦੀ ਹੈ ਸਾਡੇ ਲਈ ਤੇ ਇਹਨਾਂ ਨੂੰ ਨਹਿਰੀ ਰੂਪ ਦਰਿਆ ਦੀ ਖਲਾਈ ਖਿਲਾਵੇ। ਜਿਹੜਾ ਦਰਿਆ ਦਾ ਬੈੱਡ ਵਾ ਜੀ, ਸਾਡੀਆਂ ਜ਼ਮੀਨਾਂ ਨਾਲੋਂ ਮੈਂ ਕਹਿ ਸਕਦਾ ਵਾਂ ਵੀ ਪਾਣੀ ਕੱਢ ਕੇ ਲੇਵਲ ਕਰਕੇ ਵੇਖ ਲੈਣ ਵੀ ਦੋ ਫੁੱਟ ਉੱਚਾ ਹੋਊਗਾ।
ਬਿਲਕੁਲ।
ਜੇ ਜ਼ਮੀਨ ਦੀ ਦਰਿਆ ਦੀ ਗੱਲ ਕਰੀਏ ਤੇ ਦਰਿਆ 'ਚ ਫਸਲ ਬੀਜੀ ਹੋਏ ਮਰ ਨਹੀਂ ਸਕਦੀ, ਪੈਲੀ 'ਚ ਬੀਜੀ ਮਰਦੀ ਆ ਜੀ।
ਅੱਛਾ, ਤੁਹਾਡੇ ਕਹਿਣ ਤੋਂ ਭਾਵ ਜਿਹੜੀਆਂ ਆਪਣੀਆਂ ਮੰਡ ਵਾਲੀਆਂ ਜ਼ਮੀਨਾਂ ਆਪਾਂ ਵਾਂਦ ਕਰਦੇ ਆ, ਦਰਿਆ ਦੀ ਖਲਾਈ ਨਾ ਹੋਣ ਕਰਕੇ ਉਹਦਾ ਜਿਹੜਾ ਪੱਧਰ, ਉਹਦਾ ਤਲ ਉੱਚਾ ਆ।
ਹਾਂਜੀ ਬਿਲਕੁਲ ਜੀ ਬਿਲਕੁਲ, ਉਹ ਦਰਿਆ ਉੱਚਾ ਨੌ ਨੌ ਫੁੱਟ ਪਾਣੀ ਦਰਿਆ ਦਾ, ਜਦੋਂ ਅਸੀਂ ਮਿੱਟੀ ਰੱਖੀ ਜਾਂਦੇ ਅੱਠ ਅੱਠ ਨੌ ਨੌ ਫੁੱਟ ਬੰਨ ਬੱਧੇ ਆ, ਜਦੋਂ ਟੁੱਟਦਾ ਇੱਕਦਮ ਹੀ ਇੱਕ ਦੇ ਦੋ ਤਿੰਨ ਕਿੱਲੇ ਉਹ ਕਿਸਾਨ ਦੀ ਪੈਲੀ ਲੈ ਜਾਂਦਾ ਉੱਥੋਂ, ਜਦੋਂ ਇੰਨਾ ਉੱਚਾ।
ਠੀਕ ਆ। ਹਾਂ, ਇਸੇ ਕਰਕੇ ਨੌਬਤ ਆਉਂਦੀ ਛੇਤੀ ਬੰਨ ਟੁੱਟਣ ਦੀ। ਜੀ। ਅਸੀਂ ਇਹ ਇੱਕ ਪੁਆਇੰਟ ਵਾਲੀ ਗੱਲ ਆ ਵੀਰ ਜੀ ਦੀ, ਜਿਹੜਾ ਸਾਡਾ ਨੁਕਸਾਨ ਹੋਇਆ ਵਾ ਉਹਦਾ ਤਾਂ ਇਹਨਾਂ ਦਾ ਕਹਿਣ ਮੁਤਾਬਕ ਕੁਦਰਤੀ ਸਾਡੀ ਭਰਪਾਈ ਕਰ ਸਕਦੀ, ਸਰਕਾਰਾਂ ਤੋਂ ਤੇ ਕੋਈ ਆਸ ਨਹੀਂ ਹੈ ਜਿਨ੍ਹਾਂ ਨੇ ਅਜੇ ਤੱਕ ਪਤਾ ਵੀ ਨਹੀਂ ਲਿਆ।
ਹਾਂ
ਪਰ ਇਹ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਔਰ ਆਪਣੀ ਜਥੇਬੰਦੀ ਦੇ ਸਾਡੇ ਉੱਚ ਨੁਮਾਇੰਦਿਆਂ ਨੂੰ ਅਸੀਂ ਜਿਸ ਤਰ੍ਹਾਂ ਸਰਦਾਰ ਪ੍ਰਗਟ ਸਿੰਘ ਜੀ ਆ, ਉਹਨਾਂ ਨੂੰ ਕਵਾਂਗੇ ਕਿ ਗਾੜੀ ਅਪੀਲ ਕਰਨ ਕਿ ਕਮ ਸੇ ਕਮ ਇਹਨਾਂ ਦਰਿਆਵਾਂ ਦੀ ਖਲਾਈ ਹੋਵੇ ਇੱਥੋਂ।
ਨੱਕ ਦੇ ਉਰਲੇ ਬੰਨੇ।
ਇਹ ਜ਼ਮੀਨ ਜਿਹੜੀ ਜ਼ਮੀਨ ਦੇ ਵਿੱਚ ਦੀ ਦਰਿਆ ਵਾ, ਨਾ ਕਿ ਸਰਕਾਰੀ ਥਾਂ ਦੇ ਵਿੱਚ ਦੀ ਆ। ਇਹ ਜਿਸ ਤਰ੍ਹਾਂ ਹੁਣ ਇਹ ਪਾਣੀ ਦੇ ਨਾਲ ਜਿਹੜੀਆਂ ਫਸਲਾਂ ਮਰ ਗਈਆਂ, ਕਮ ਸੇ ਕਮ ਇਹਦੇ ਚੋਂ ਰੇਤ ਹੀ ਨਿਕਲੂਗੀ, ਅਗਲਾ ਆਪਦੇ ਘਰ ਦਾ ਗੁਜ਼ਾਰਾ ਚਲਾ ਲੂਗਾ, ਨਾਲੇ ਇਹਦੀ ਦਰਿਆ ਦੀ ਖਲਾਈ ਹੋਊਗੀ। ਇਹਨਾਂ ਦੇ ਕਹਿਣ ਦਾ ਭਾਵ ਜੇ ਦਰਿਆ ਦੀ ਖਲਿਆਈ ਹੋਵੇ ਤੇ ਤਾਂ ਵੀ ਇਹ ਜਿਹੜਾ ਬੰਨ ਆ ਕੁਛ ਨਾ ਕੁਛ ਜਿਹੜਾ ਰਹਿ ਸਕਦਾ ਆ।
ਅਸੀਂ ਦਵਾਈ ਇਹੋ ਦਿੰਨੇ ਆ ਵੀ ਚੱਲ ਖਾ ਗਾੜਲੇ ਕਿਸਾਨ ਵੀ ਜਿਹੜੇ ਸਾਡੇ ਕੋਈ ਉਹਨਾਂ ਨਾਲ ਦੁਸ਼ਮਣੀ ਨਹੀਂ ਆ, ਪਰ ਉਹਨਾਂ ਪਾਣੀ ਦੇ ਅੱਗੇ ਛੱਡਣ ਜਿੰਨਾ ਦਰਿਆ ਚੱਲਦਾ ਉਹਨਾਂ ਦਾ।
ਜੀ। ਜੀ।
ਉਹ ਵੀ ਇਹ ਗੱਲ ਆਂਦੇ ਵੀ ਜਿੰਨਾ ਦਰਿਆ 'ਚ ਪਾਣੀ ਆਉਂਦਾ ਤੁਸੀਂ ਬੰਦ ਕਰਕੇ ਸਾਨੂੰ ਵੀ ਮਾਰਦੇ, ਪਰ ਕਰਦੀ ਸਰਕਾਰ ਇਦਾਂ ਹੀ ਆ ਵੀ ਪਹਿਲਾਂ ਸਾਨੂੰ ਮਾਰਦੀ ਆ ਦਰ ਬੰਦ ਕਰਕੇ ਤੇ ਮੁੜ ਕੇ ਚੁੱਕ ਕੇ ਦਰ ਤੇ ਅਗਲਿਆਂ ਨੂੰ ਮਾਰਦੀ ਆ।
ਜੀ।
ਨਹੀਂ ਹਾਂਜੀ, ਇਹਨਾਂ ਨੂੰ ਪਤਾ ਹੀ ਨਹੀਂ ਜੀ ਇਹ।
ਇਹ ਗੱਲ ਤੁਹਾਡੀ ਬਿਲਕੁਲ ਸੱਚ ਆ। ਵੀਰ ਜੀ, ਤੁਸੀਂ ਹੁਣ ਨਾ ਆਪਣਾ ਦੱਸੋ ਕਿ ਇਹ ਕਿੰਨਾ ਏਰੀਆ ਜਿਹੜਾ ਵਾ ਇੱਥੇ ਗੁੱਜਰਪੁਰ ਦਾ ਤੇ ਘੜਕੇ ਦਾ ਜਿਹੜਾ ਇਸ ਟਾਈਮ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕਾ?
ਇਹ ਘੱਟੋ ਘੱਟ ਦੋ ਹਜ਼ਾਰ ਏਕੜ ਤੇ ਦੋ ਢਾਈ ਹਜ਼ਾਰ ਤਿੰਨ ਹਜ਼ਾਰ ਏਕੜ ਜਿਹੜਾ ਗੁੱਜਰਪੁਰ ਮੁੰਡਾ ਪਿੰਡ ਤੇ ਘੜਕਾ, ਜੋ ਵੀ ਪਿੰਡ ਜਦੋਂ ਮੰਨ ਲਓ ਕੋਈ ਦਰਿਆਓਂ ਪਾਰ ਜ਼ਮੀਨ ਵਾ, ਉਹਦੇ ਵਿੱਚ ਜਿਹੜਾ ਇਹ ਜਿਹੜੀਆਂ ਫਸਲਾਂ ਅੱਜ ਅੱਜ ਛੇ ਦਿਨ ਹੋ ਗਏ ਝੋਨੇ ਡੁੱਬਿਆਂ ਨੂੰ, ਇੱਕ ਤਰੀਕ ਦਾ ਜਿਹੜਾ ਇਹ ਪਾਣੀ ਜਿਹੜਾ ਜ਼ਿਆਦਾ ਹੋਇਆ।
ਜੀ। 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 ਅੱਛਾ ਜੀ, ਠੀਕ ਆ।
ਹਾਂਜੀ,
ਅ, ਹੁਣ ਇਹਦਾ ਕੋਈ ਪਾਣੀ ਘਟਣ ਦਾ ਤੁਹਾਨੂੰ ਪਿੱਛੋਂ ਕੋਈ ਪ੍ਰਸ਼ਾਸਨ ਵੱਲੋਂ ਸੰਕੇਤ ਮਿਲਿਆ ਵਾ ਵੀ ਇਹ ਪਾਣੀ ਜਿਹੜਾ ਵਾ ਵੀ ਘਟ ਜਾਵੇਗਾ?
ਨਹੀਂ ਜੀ ਨਹੀਂ, ਹੁਣ ਅੱਜ ਤੇ ਜਿਹੜਾ ਪੰਜ ਤਰੀ ਹੈਗਾ, ਪੰਜ ਵਜੇ ਤੋਂ ਜਿਹੜਾ ਅੱਜ ਦਾ ਵਾ ਚਾਰ ਹਜ਼ਾਰ ਕਿਊਸਕ ਹੋਰ ਵਧਾਤਾ ਪੌਂਗ ਡੈਮ ਚੋਂ, ਇਹਦੀ ਨਿਕਾਸੀ ਵਧਾਤੀ ਆ।
ਅੱਛਾ ਜੀ।
ਹਾਂਜੀ, ਕਿਉਂਕਿ ਵੇਖੋ ਹੁਣ ਇਹਨਾਂ ਨੇ ਰਾਜਸਥਾਨ ਵਾਲੇ ਕਹਿੰਦੇ ਆ ਵੀ ਤੁਸੀਂ ਇਹਨੂੰ ਚੌਦਾਂ ਸੌ ਜਿਹਦੀ ਕਪੈਸਿਟੀ ਇਹਦੀ ਪੌਂਗ ਡੈਮ ਦੀ, ਇਹਨੂੰ ਭਰੋ ਵੀ ਅਸੀਂ ਜਿਹੜਾ ਪਾਣੀ ਜਿਹੜਾ ਸਾਨੂੰ ਸਾਰਾ ਸਾਲ ਪੂਰਾ ਮਿਲ ਸਕੇ।
ਹਾਂ ਜੀ, ਜੀ।
ਅਸੀਂ ਨਹੀਂ ਕਹਿੰਦੇ ਵੀ ਨਾ ਭਰੋ ਤੁਸੀਂ, ਪਰ ਪਾਲਿਸੀ ਹੈ ਵੀ ਪਹਿਲਾਂ ਮੰਨ ਲਓ ਵੀ ਹੁਣ ਉਹਦੀ ਨਿਕਾਸੀ ਅਠਾਰਾਂ ਹਜ਼ਾਰ ਰੈਗੂਲਰ ਚੱਲ ਰਹੀ ਸੀ, ਜਦੋਂ ਦਰਿਆ ਖਾਲੀ ਸੀ ਉਹਦੀ ਕਪੈਸਿਟੀ ਕਿਉਂ ਨਹੀਂ ਵਧਾਈ ਤੁਸੀਂ?
ਜੀ, ਬਿਲਕੁਲ ਬਿਲਕੁਲ।
ਹੁਣ ਤੇਰਾਂ ਸੌ ਬਹੱਤਰ ਫੁੱਟ ਤੇ ਉਹ ਪਹੁੰਚ ਗਿਆ ਇਸ ਟਾਈਮ, ਅੱਜ ਚਾਰ ਹਜ਼ਾਰ ਕੀਤੀ ਆ ਇਹਨਾਂ ਨੇ।
ਠੀਕ ਆ। ਹੂੰ
ਹੁਣ ਤੇਰਾਂ ਸੌ ਅੱਸੀ ਫੁੱਟ ਤੇ ਜਾ ਕੇ ਜੇ ਇਹਨਾਂ ਨੂੰ ਚਾਂਸ ਲੱਗਦੇ ਵੀ ਬਾਰਿਸ਼ ਜ਼ਿਆਦਾ ਹੁੰਦੀ, ਫਿਰ ਜੇ ਜਿੰਨਾ ਵੀ ਮਗਰੋਂ ਬਾਰਿਸ਼ ਦਾ ਪਾਣੀ ਜਿਹੜਾ ਇੱਕ ਲੱਖ ਜਾਂ ਡੇਢ ਲੱਖ ਕਿਊਸਕ ਪਾਣੀ ਤਾਂ ਡੈਮ ਦੇ ਵਿੱਚ ਆਇਆ, ਇਹਨਾਂ ਰੈਗੂਲਰ ਉਹ ਕੱਢੀ ਜਾਣਾ, ਕਿਉਂਕਿ ਫਿਰ ਤਾਂ ਸਾਡਾ ਕੋਈ ਚੀਜ਼ ਵੀ ਨਹੀਂ ਰਹਿਣੀ, ਬਿਲਕੁਲ ਹੀ ਖਤਮ ਹੋ ਜਾਣਾ ਕੰਮ ਇਹਦੇ ਵਿੱਚ।
ਹੂੰ ਜੀ ਜੀ,
ਹਾਂਜੀ, ਤੇ ਹੁਣ ਇਸ ਟਾਈਮ ਜਿਹੜੀ ਢਿਲਵਾਂ ਦਾ ਵਾ, ਢਿਲਵਾਂ ਦਾ ਹੁਣ ਵੇਖੋ ਜੀ, ਉਹਨਾਂ ਦੇ ਕਾਗਜ਼ਾਂ 'ਚ ਅਠਾਰਾਂ ਹਜ਼ਾਰ ਚੱਲਣ ਦਿਆ ਪੌਂਗ ਡੈਮ ਤੋਂ, ਤੇ ਇਸ ਟਾਈਮ ਢਿਲਵਾਂ ਦੀ ਜਿਹੜੀ ਰਿਪੋਰਟ ਉਹ ਇਕਾਹਠ ਹਜ਼ਾਰ ਦੀ ਆ, ਗੇਜ ਆ ਜਿਹੜੀ ਛੇ ਵਜੇ ਦੀ ਰਿਪੋਰਟ ਆ।
ਠੀਕ ਆ। ਅੱਛਾ ਜੀ, ਮਤਲਬ ਕਿ ਇਹਨਾਂ ਦੀ ਪ੍ਰਸ਼ਾਸਨ ਦੀ ਰਿਪੋਰਟ ਤੋਂ ਜਿਹੜਾ ਵਾ ਕਿ ਤਿੰਨ ਗੁਣਾ ਵੱਧ ਜਿਹੜਾ ਪਾਣੀ ਆ ਉਹ ਆਪਦਾ ਵਹਿਣ ਚੱਲ ਰਿਹਾ ਵਾ।
ਹਾਂਜੀ, ਇਹ ਹੜ੍ਹ ਉਦੋਂ ਮੰਨਦੇ ਆ ਵੀ ਹੜ੍ਹ ਉਸ ਚੀਜ਼ ਨੂੰ ਮੰਨਦੇ ਆ ਵੀ ਜਿੱਦਣ ਪੌਂਗ ਡੈਮ ਚੋਂ ਪੰਜਾਹ ਹਜ਼ਾਰ ਜਾਂ ਅੱਸੀ ਹਜ਼ਾਰ ਕਿਊਸਕ ਪਾਣੀ ਛੱਡਿਆ, ਇਹਨੂੰ ਇਹ ਹੜ੍ਹ ਨਹੀਂ ਮੰਨਦੇ। ਜਿਹੜਾ ਪਾਸਿਆਂ ਤੋਂ ਪਾਣੀ ਜਿਹੜਾ ਚੋਆਂ ਦਾ ਰਲਦਾ ਨਾ, ਹਾਂਜੀ, ਇਹਨੂੰ ਹੜ੍ਹ ਨਹੀਂ ਮੰਨਦੇ ਜਿੰਨਾ ਚਿਰ ਉਹ ਡੈਮ ਚੋਂ ਪਾਣੀ ਨਹੀਂ ਆਪਦੇ ਕਾਗਜ਼ਾਂ 'ਚ ਛੱਡਦੇ ਵੀ ਅਸੀਂ ਉੱਥੋਂ ਨਹੀਂ ਛੱਡਿਆ।
ਅੱਛਾ, ਜਿਹੜਾ ਸਾਡਾ ਸਾਡੀ ਜਿਹੜੀ ਖੇਤੀ ਮਿਹਨਤ ਤਹਿਸ ਨਹਿਸ ਹੋ ਗਈ, ਇਹਨੂੰ ਹੜ੍ਹ ਨਹੀਂ ਮੰਨਦੇ।
ਜਿਹੜੇ ਚੋਆਂ ਦਾ ਪਾਣੀ, ਜਿਹੜੀਆਂ ਖੱਡਾਂ ਦਾ ਪਾਣੀ ਜਿਹੜਾ ਰਲਦਾ ਵਾ ਨਾ, ਉਸ ਚੀਜ਼ ਨੂੰ ਇਹ ਨਹੀਂ ਮੰਨਦੇ ਵੀ ਜਿਹੜਾ ਬਾਹਰੋਂ ਬਾਹਰ ਤੁਰਿਆ ਆਉਂਦਾ।
ਹੂੰ
ਹੁਣ ਵੇਖੋ ਵੀ ਕਿੰਨਾ ਪਾਣੀ ਉਹਦੇ 'ਚ ਵੱਧ ਵਾਧਾ ਜਾਣ ਦਿਆ ਵੀ ਅੱਠ ਕੁ ਫੁੱਟ ਦੇ ਕਰੀਬ ਜਿਹੜਾ ਖਤਰੇ ਨਿਸ਼ਾਨ ਤੋਂ ਥੱਲੇ।
ਜੀ
ਫਿਰ ਇਹ ਆ ਵੀ ਪ੍ਰਸ਼ਾਸਨ ਨੂੰ ਅਸੀਂ ਬਾਈ ਤਰੀਕ ਨੂੰ ਡੀਸੀ ਸਾਹਿਬ ਨੂੰ ਫਿਰੋਜ਼ਪੁਰ ਜਦੋਂ ਅਸੀਂ ਮਿਲੇ ਨਾ, ਅਸੀਂ ਉਹਨਾਂ ਨੂੰ ਫਰਿਆਦ ਕੀਤੀ ਵੀ ਰਿਕੁਐਸਟ ਕੀਤੀ ਵੀ ਜਿਹੜੀ ਇਹਦੀ ਪਾਣੀ ਦੀ ਨਿਕਾਸੀ ਆ ਨਾ, ਤੇ ਇਹਦੀ ਰੈਗੂਲਰ ਚੱਲਣ ਦਿਓ ਵੀ ਕਿਉਂਕਿ ਜਿਹੜਾ ਪਿੱਛੋਂ ਜ਼ਿਆਦਾ ਪਾਣੀ ਆ ਰਿਹਾ, ਤੁਸੀਂ ਰਿਲੀਫ ਸਿਰਫ ਪੱਚੀ ਹਜ਼ਾਰ ਕਰਨ ਦੇ ਆ ਤੇ ਸਾਡੇ ਸਟੋਰ ਹੁੰਦਾ ਜਾਂਦਾ ਇਹ ਇਲਾਕੇ ਦੇ ਵਿੱਚ।
ਜੀ, ਜੀ ਜੀ।
ਤੇ ਉਹਨਾਂ ਨੂੰ ਅਸੀਂ ਕਹਿਣ ਤੇ ਵੀ ਦੋ ਤਿੰਨ ਵਾਰੀ ਮਿਲ ਤੇ ਵੀ ਧਰਨੇ ਵੀ ਲਾਏ ਤੇ ਨਹੀਂ ਕੀਤਾ।
ਜੀ।
ਫਿਰ ਹੁਣ ਸਾਡੇ ਆਰਜੀ ਬੰਨ ਵੇਖੋ, ਆਪਦੇ ਜਿਹੜਾ ਕਿਸਾਨਾਂ ਨੇ ਆਪਦੀ ਮਿਹਨਤ ਦੇ ਨਾਲ ਆਪਦੇ ਖਰਚਿਆਂ ਦੇ ਉੱਤੇ ਜਿਹੜੇ ਆਰਜੀ ਬੰਨ ਜਿਹੜੇ ਲਾਏ ਸੀ ਨਾ, ਹੁਣ ਉਹ ਟੁੱਟ ਚੁੱਕੇ ਆ।
ਜੀ, ਜੀ
ਕੁਝ ਟੁੱਟ ਗਏ ਆ, ਕੁਝ ਅਜੇ ਇੱਕ ਦੋ ਰਹਿ ਗਏ ਆ।
ਜੀ
ਜੇ ਆਉਣ ਵਾਲੇ ਸਮੇਂ 'ਚ ਇਹਨਾਂ ਇਸੇ ਤਰ੍ਹਾਂ ਦੀ ਜਿਹੜੀ ਪਾਲਿਸੀ ਵਰਤੀ, ਨਾ ਧਿਆਨ ਦਿੱਤਾ ਇਸ ਚੀਜ਼ ਤੇ, ਤੇ ਜਿਹੜਾ ਵਾ ਜਦੋਂ ਹੁਣ ਆਪਦੇ ਇਹ ਇਹਨਾਂ ਆਰਜੀ ਬੰਨਾਂ ਦਾ ਧਿਆਨ ਨਹੀਂ ਕਰਦੇ, ਜਿੱਦਣ ਇਹਨਾਂ ਨੂੰ ਖਤਰਾ ਲੱਗਦਾ ਨਾ ਵੀ ਵੱਡੀ ਤੁਸੀਂ ਬੰਨ ਨੂੰ ਖਤਰਾ, ਇਹ ਬੱਤੀ ਤੇ ਬੱਤੀ ਦਾਰੀ ਛੱਡਦੇ ਉੱਥੋਂ ਹਰੀਕੇ ਹੈਡ ਤੋਂ, ਤੇ ਥੱਲੇ ਵਾਲਾ ਇਲਾਕਾ, ਹਾਂ ਥੱਲੇ ਵਾਲਾ ਇਲਾਕਾ ਵੀ ਡੁੱਬਿਆ ਜਾਂਦਾ।
ਜੀ, ਤੇ ਫਿਰ ਗਾੜਲੇ ਜਿਹੜੇ ਉਹਨਾਂ ਦਾ ਨੁਕਸਾਨ ਹੁੰਦਾ। ਹੂੰ
ਕਿਸਾਨਾਂ ਦੀ ਇਹਨਾਂ ਨੂੰ ਇੱਕ ਭੋਰਾ ਵੀ ਪਰਵਾਹ ਨਹੀਂ।
ਜੀ।
ਹੁਣ ਸਾਡਾ ਸਾਰਾ ਜਿਹੜਾ ਜੋ ਵੀ ਹਰਿਆ ਚਾਰਾ, ਮੋਟਰਾਂ, ਬਿਜਲੀ ਵਾਲੇ ਖੰਭੇ ਆ, ਸਾਰਾ ਨੁਕਸਾਨਿਆ ਗਿਆ ਇਸ ਟਾਈਮ ਤੇ।
ਹੂੰ
ਤੇ ਇਸ ਦੇ ਵਿੱਚ ਤੁਹਾਨੂੰ ਮੈਂ ਦੱਸਾਂ ਵੀ ਤੁਸੀਂ ਅੱਜ ਤੋਂ ਤਿੰਨਾਂ ਮਹੀਨਿਆਂ ਨੂੰ ਆ ਜਾਓ, ਚੌਂ ਨੂੰ ਆ ਜਾਓ, ਇਹਦੇ ਵਿੱਚ ਕਣਕ ਨਹੀਂ ਜੇ ਬੀਜੀ ਜਾਣੀ ਆ ਇਸ ਥਾਂ ਤੇ, ਮੈਂ ਤੁਹਾਨੂੰ ਇਹ ਕਹਿਦਾ।
ਹਾਂ ਜੀ। ਜੇ ਜਿਸ ਤਰ੍ਹਾਂ ਦਾ ਇਹ ਦ੍ਰਿਸ਼ ਵੇਖ ਰਹੇ ਆ, ਇਹਦੇ ਮੁਤਾਬਕ ਆ ਵੀ ਗਾੜੀ ਕਣਕ ਦੀ ਵੀ ਆਸ ਨਹੀਂ ਗੀ।
ਹਾਂ ਨਹੀਂ ਜੀ ਨਹੀਂ, ਹੋਣੀ ਨਹੀਂ। ਫਿਰ ਕੋਈ ਅਧਿਕਾਰ ਇਹ ਆ ਵੀ ਇੰਨਾ ਇਹਨਾਂ ਦਾ ਮੰਨ ਲਓ ਵੀ ਮੌਨਸੂਨ ਸੀਜ਼ਨ ਚੱਲਣ ਦਿਆ, ਨਹਿਰਾਂ ਨੂੰ ਚਾਰ ਦਿਨ ਪਾਣੀ, ਪੰਦਰਾਂ ਦਿਨ ਪਾਣੀ ਘੱਟ ਵੀ ਦਿੱਤਾ ਜਾ ਸਕਦਾ।
ਹਾਂ ਜੀ। ਜੀ।
ਇਹ ਆਪਣਾ ਪੌਂਡ ਪੂਰਾ ਕਰਦੇ ਆ।
ਬਿਲਕੁਲ ਬਿਲਕੁਲ ਬਿਲਕੁਲ
ਵੀ ਅਸੀਂ ਜੇ ਪੰਦਰਾਂ ਦਿਨ ਉਹ ਘੱਟ ਵੀ ਵਰਤ ਲੈਣਗੇ, ਜੇ ਸਾਰਾ ਸਾਲ ਵਰਤਦੇ ਉਹ, ਜੇ ਇੱਕ ਮਹੀਨਾ ਘੱਟ ਵਰਤ ਲੈਣਗੇ ਤੇ ਕੀ ਆਖਰ ਆ ਚੱਲੀ ਆ ਉਹਨੂੰ।
ਬਿਲਕੁਲ। ਤੇ ਜਿਹੜਾ ਇੱਥੋਂ ਵਾਲਾ ਕਿਸਾਨ ਜਿਹਦੇ ਜ਼ਮੀਨ ਦੇ ਵਿੱਚ ਦੀ ਨਜਾਇਜ਼ ਹੀ ਇਹ ਪਾਣੀ ਜਾ ਰਿਹਾ ਵਾ, ਤੇ ਉਹਦਾ ਨੁਕਸਾਨ ਇਹ ਮਤਲਬ ਕਿ ਜਾਇਜ਼ ਸਮਝਦੇ ਆ ਵੀ ਹੋ ਜੇ ਕੋਈ ਗੱਲ ਨਹੀਂ, ਤੇ ਗਾੜੀ ਜਿਹੜਾ ਵਾ ਪੂਰਤੀ ਕਰਨੀ
ਹਾਂਜੀ ਹਾਂਜੀ ਹਾਂ ਹਾਂ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦਾ ਜਿਹੜਾ ਜਿਹੜਾ ਤੇਰਾਂ ਸਾਢੇ ਤੇਰਾਂ ਹਜ਼ਾਰ ਕਿਊਸਕ ਰਾਜਸਥਾਨ ਦਾ ਪੂਰਾ ਹੋਣਾ ਚਾਹੀਦਾ ਉਹਨੂੰ ਘੜੀ ਮੁੜੀ।
ਆ। ਕਿਤੇ ਨਾ ਕਿਤੇ ਸਾਡੇ ਜਿਹੜਾ ਪੰਜਾਬ ਪੰਜਾਬੀਅਤ ਦੇ ਨਾਲ ਵੀ ਇਹ ਇੱਕ ਵਿਤਕਰੇ ਵਾਲੀ ਗੱਲ ਚੱਲ ਰਹੀ ਆ।
ਹਾਂਜੀ ਹਾਂਜੀ ਬਹੁਤ ਜੀ, ਰਾਜਸਥਾਨ ਦਾ ਬਹੁਤ ਫਿਕਰ ਕਰਦੇ ਆ, ਬਹੁਤ ਜ਼ਿਆਦਾ ਫਿਕਰ ਕਰਦੇ ਰਾਜਸਥਾਨ ਫੀਡਰ ਦਾ ਇਹ ਵੀ ਉਹਦਾ ਅਸੀਂ ਪੂਰਾ ਕਰਨਾ ਪਾਣੀ।
ਜੀ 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 ਜੀ
ਰਾਤ ਨੂੰ ਚਾਲੀ ਚਾਲੀ ਮਿੰਟ ਬਾਅਦ ਮੈਂ ਉੱਥੇ ਰਹਿ ਕੇ ਵੇਖਿਆ ਤੇ ਉਹਨੂੰ ਡੇਲ- ਉਹਨੂੰ ਚੈੱਕ ਕਰਦੇ ਆ ਅੱਧੇ ਅੱਧੇ ਘੰਟੇ ਬਾਅਦ ਵੀ ਉਹਦਾ ਪਾਉਂਡ ਡਾਊਨ ਨਾ ਚੱਲ ਜੇ, ਸਾਨੂੰ ਉਸੇ ਵੇਲੇ ਆ ਜਾਣਾ ਵੀ ਇਹਦਾ ਜਿਹੜਾ ਲੈਵਲ ਉਹ ਘਟ ਗਿਆ। ਤੇ ਸਾਡਾ ਨੁਕਸਾਨ ਇਹ ਕੌਣ ਭਰੂਗਾ ਜਿਹੜਾ ਇੰਨਾ ਨੁਕਸਾਨ ਮਾਲਕੀ ਜ਼ਮੀਨਾਂ ਦਾ ਹੋ ਗਿਆ। ਅਸੀਂ ਤਾਂ ਬਹੁਤ ਪਿੱਛੇ ਚੱਲ ਗਏ।
ਜੀ
ਕਿਉਂ ਨਿਕਲਦੇ ਅਸੀਂ ਇੱਥੋਂ? ਸਾਡੇ ਬੱਚੇ ਤਕਰੀਬਨ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਵੀ ਇਹਨਾਂ ਲਵੇ ਕਹਿਣ ਨੂੰ ਤਾਂ ਅਸੀਂ ਦਸਾਂ ਵੀਹਾਂ ਕਿੱਲਿਆਂ ਦੇ ਮਾਲਕ ਆ, ਪਰ ਸਾਡੇ ਪੱਲੇ ਕੱਖ ਵੀ ਨਹੀਂ, ਜ਼ੀਰੋ ਹੋ ਗਏ ਅਸੀਂ।
ਬਿਲਕੁਲ ਬਿਲਕੁਲ। ਜੀ ਜੀ। ਸੋ ਅਸੀਂ ਇਹੀ ਗੱਲ ਅੱਗੇ ਕੱਲ ਵੀ ਕਰ ਰਹੇ ਸੀ ਵੀ ਕੁਛ ਕਿਸਾਨ ਭਰਾਵਾਂ ਦੀ ਇਹ ਮੰਡ ਬੈਲਟ ਵਾਲੇ ਪਿੰਡਾਂ ਦੀ ਜਿਹੜੀ ਆ ਵੀਹ ਵੀਹ ਪੱਚੀ ਪੱਚੀ ਕਿੱਲੇ ਮਰੱਬਾ ਮਰੱਬਾ ਜ਼ਮੀਨ ਆ ਜਿਹੜੀ ਮੰਡ 'ਚ ਹੀ ਆ, ਤੇ ਜਦੋਂ ਹਰ ਸਾਲ ਹੀ ਇਹ ਪਾਣੀ ਦੀ ਜਿਹੜੀ ਮਾਰ ਪੈਂਦੀ ਆ, ਜਿਹੜੀ ਪ੍ਰਸ਼ਾਸਨ ਦੀ ਨਾਕਾਮੀ ਕਰਕੇ ਨੁਕਸਾਨ ਹੁੰਦਾ ਵਾ, ਤੇ ਕੁਛ ਘਰ ਜ਼ਿਮੀਂਦਾਰ ਵੀਹ ਵੀਹ ਕਿੱਲਿਆਂ ਵਾਲੇ ਆ ਜਿਹੜੇ ਮਤਲਬ ਕਿ ਦਿਹਾੜੀਆਂ ਕਰਨ ਨੂੰ ਮੁਹਤਾਜ ਹੋ ਜਾਂਦੇ, ਕਿਉਂਕਿ ਜੇ ਮੰਡ ਲੱਗਦਾ ਏ ਤੇ ਉਹਨਾਂ ਦੇ ਚੁੱਲ੍ਹੇ ਤਪਦੇ ਆ, ਅਦਰਵਾਈਜ਼ ਜਿਹੜਾ ਵਾ ਕਿ ਉਹਨਾਂ ਨੂੰ ਆਪਦੀ ਰੋਟੀ ਦੇ ਵੀ ਲਾਲੇ ਪੈ ਜਾਂਦੇ। ਜਿਹੜਾ ਕਿ ਕਿਸਾਨ ਅੰਨਦਾਤਾ ਕਿਹਾ ਜਾਂਦਾ, ਉਹਨੂੰ ਖੁਦ ਨੂੰ ਵੀ ਆਪਦੀ ਜਿਹੜੀ ਆ ਰੋਟੀ ਪੈਦਾ ਕਰਨ ਵਾਸਤੇ ਦੂਜਿਆਂ ਦੇ ਹੱਥਾਂ ਵੱਲੇ ਵੇਖਣਾ ਪੈਂਦਾ ਹੈ। ਸੋ ਸਾਡੇ ਨਾਲ ਸਾਡੇ ਵੀਰ ਗੁਰਵਿੰਦਰ ਭਾਰਤੀ ਕਿਸਾਨ ਯੂਨੀਅਨ ਦੇ ਪਿੰਡ ਦੇ ਇੱਥੋਂ ਦੇ ਵੀ ਨੁਮਾਇੰਦੇ ਆ, ਤੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਵੀਰ ਗੁਰਵਿੰਦਰ ਜੀ, ਤੁਸੀਂ ਇਹ ਜਿਹੜਾ ਪਾਣੀ ਨੇ ਨੁਕਸਾਨ ਕੀਤਾ ਆ, ਇਹਦੇ ਵਾਸਤੇ ਪ੍ਰਸ਼ਾਸਨ ਨੂੰ ਕਿੰਨਾ ਕੁ ਜ਼ਿੰਮੇਵਾਰ ਸਮਝਦੇ ਜੀ?
ਜ਼ਿੰਮੇਵਾਰ ਵੇਖੋ ਜੀ, ਇਹ ਏਰੀਏ 'ਚ ਪ੍ਰਸ਼ਾਸਨ ਤੇ ਕੋਈ ਮੈਨੂੰ ਜ਼ਿੰਮੇਵਾਰੀ ਨਹੀਂ ਲੱਗਦੀ। ਜਿਸ ਤਰ੍ਹਾਂ ਇਹਨਾਂ ਵੀਰਾਂ ਨੂੰ ਵੇਖਣ ਦਾ ਉਦਣ ਦਾ, ਜਿੱਦਣ ਪਹਿਲੇ ਦਿਨ ਵੀ ਬੰਨ੍ਹ ਟੁੱਟਾ, ਇਹਨਾਂ ਨੇ ਬਹੁਤ ਮਿਹਨਤ ਕਰਕੇ ਥੋੜ੍ਹਾ ਜਿਹਾ ਆਪਦੇ ਲੈਵਲ ਤੇ ਪਿੰਡ ਵਾਲਿਆਂ ਨੇ ਦੋ ਤਿੰਨਾਂ ਪਿੰਡਾਂ ਇਕੱਠੇ ਹੋ ਕੇ ਬੱਧਾ ਸੀ।
ਜੀ।
ਪਰ ਉਦੋਂ ਬਾਅਦ ਜਦੋਂ ਇੱਕਦਮ ਪਾਣੀ ਆ ਗਿਆ ਤੇ ਫਿਰ ਇਹ ਉਦਣ ਦੇ ਡੁੱਬੇ ਪਏ ਆ ਤੇ ਡੁੱਬੇ ਹੀ ਰਹਿਣਾ ਤਿੰਨ ਚਾਰ ਮਹੀਨੇ। ਵੇਖੋ ਇਹਨਾਂ ਦਾ ਨੁਕਸਾਨ ਜਿਹੜਾ ਆ ਆਪਾਂ ਪੂਰਾ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ, ਨਹੀਂ ਕਰ ਸਕਦੇ।
ਹਾਂ, ਇੱਥੇ ਕੱਲ੍ਹ ਅਸੀਂ ਥੱਲੇ ਉਤਰੇ ਹਾਂ, ਪੰਜ ਪੰਜ ਫੁੱਟ ਪਾਣੀ ਆ ਦੇ ਵਿੱਚ, ਝੋਨੇ ਤੇ ਤੁਰਿਆ ਨਹੀਂ ਜਾਂਦਾ ਹਲੇ ਵੀ ਪਾਣੀ ਦੇ ਵਿੱਚ।
ਜੀ ਜੀ ਹਾਂ,
ਐਸ ਝੋਨੇ 'ਚ ਝੋਨਾ ਮਤਲਬ ਐਡਾ ਭਾਰਾ ਵਾ, ਵਿੱਚ ਡਿੱਗਣ ਪੈਂਦਾ ਬੰਦਾ।
ਠੀਕ ਆ।
ਤੇ ਪਰ ਇਹ ਹੁਣ ਵੇਖੋ ਸਰਕਾਰ।
ਇਹ ਪਾਣੀ ਇਸ ਟਾਈਮ ਝੋਨੇ ਦੇ ਵਿੱਚ ਵੀਰ ਜੀ ਉਹਨਾਂ ਦੇ ਕਹਿਣ ਮੁਤਾਬਕ ਛੇ ਛੇ ਫੁੱਟ ਪਾਣੀ ਆ। ਜੀ।
ਹਾਂਜੀ, ਹੈਗਾ ਇਹਨਾਂ।
ਸੋ ਵੀਰ ਜੀ, ਅਸੀਂ ਆਪਣੇ ਜਥੇਬੰਦੀ ਦੇ ਮਾਧਿਅਮ ਰਾਹੀਂ ਔਰ ਕਿਸਾਨ ਭਰਾਵਾਂ ਦੇ ਨਾਲ ਅਸੀਂ ਖੜੇ ਆ ਔਰ ਪ੍ਰਸ਼ਾਸਨ ਨੂੰ ਇਹਦੇ ਵੱਲੇ ਧਿਆਨ ਦੇਣਾ ਚਾਹੀਦਾ ਵਾ। ਇਹ ਜਿਹੜਾ ਪਾਣੀ ਦਾ ਅਸੀਂ ਦ੍ਰਿਸ਼ ਵੇਖ ਰਹੇ ਹਾਂ, ਫਸਲ ਮਰੀ ਆ, ਇਸ ਨੂੰ ਸਾਰੇ ਨੂੰ ਵੇਖ ਕੇ ਅਸੀਂ ਇਸ ਗੱਲ ਦੀ ਅੱਜ ਇਹ ਪ੍ਰਣ ਕਰਦੇ ਆ ਵੀ ਜਿਹੜਾ ਇਹ ਪਿੱਛੇ ਪ੍ਰਪੋਜ਼ਲ ਬਣੀ ਸੀ ਵੀ ਇਹ ਜਿਹੜਾ ਤੁਸੀਂ ਬੰਨ ਵੱਜ ਕੇ ਇਹ ਇਹਨਾਂ ਦੀ ਮਾਲਕੀ ਜ਼ਮੀਨ ਆ, ਅਸੀਂ ਐਂਡ ਤੱਕਰ ਜਿੰਨਾ ਚਿਰ ਸਾਡੇ ਸਾਹ ਚੱਲਦੇ ਆ ਜਥੇਬੰਦੀ ਵਿੱਚ ਲੜਾਈ ਲੜ ਕੇ ਹਰੇਕ ਮੀਟਿੰਗ ਦੇ ਵਿੱਚ ਇਹ ਗੱਲ ਪਹੁੰਚਾਵਾਂਗੇ ਵੀ ਇਹਨਾਂ ਕਿਸਾਨਾਂ ਨੂੰ ਜਿਹੜਾ ਵਾ ਨਾ ਮਾਰਿਆ ਜਾਵੇ, ਇਹਨਾਂ ਨੂੰ ਆਪਦੀਆਂ ਮਾਲਕੀਆਂ ਜ਼ਮੀਨਾਂ ਦੇ ਹੱਕ ਦਿੱਤੇ ਜਾਣ ਔਰ ਤੁਸੀਂ ਬੰਨ ਜਿਹੜਾ ਬੰਨ ਕੇ ਤੇ ਇਹਨਾਂ ਨੂੰ ਪਾਣੀ ਦੀ ਮਾਰ ਤੋਂ ਬਚਾਇਆ ਜਾਵੇ। ਅਸੀਂ ਇਹਨਾਂ ਵੀਰਾਂ ਨੂੰ ਵਿਸ਼ਵਾਸ ਦਿਵਾਉਂਦੇ ਵੀ ਅਸੀਂ ਇਹ ਤੁਹਾਡੀ ਲੜਾਈ ਜ਼ਰੂਰ ਲੜਾਂਗੇ।
ਇੱਕ ਨਾ ਵੀਰ ਜੀ ਵੇਖੋ,
ਇੱਕ ਇੱਕ ਮੇਰੀ ਹੋਰ ਬੇਨਤੀ ਆ ਜੀ, ਮੈਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਜੀ ਵੀ ਥੋੜ੍ਹਾ ਜਿਹਾ ਵਿਸ਼ੇਸ਼ ਧਿਆਨ ਇਹਨਾਂ ਕਿਸਾਨਾਂ ਦਾ ਦੇ ਕੇ ਉਹਨਾਂ ਤੇ ਸਾਨੂੰ ਆਸ ਹੈਗੀ ਆ ਵੀ ਉਹ ਕੁਛ ਕਰ ਸਕਣਗੇ ਸਾਡੇ ਲਈ।
ਜੀ ਬਿਲਕੁਲ ਜੀ ਬਿਲਕੁਲ। ਅਸੀਂ ਆਪਣੀ ਜਥੇਬੰਦੀ ਰਾਹੀਂ ਸਾਡੇ ਜ਼ਿਲ੍ਹੇ ਦੇ ਜਿਹੜੇ ਵੈਲ ਐਜੂਕੇਟਡ ਜ਼ਿਲ੍ਹਾ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ ਔਰ ਜਿਹੜੇ ਜ਼ਿਲ੍ਹੇ ਦੇ ਆਪਣੇ ਸਟੇਟ ਦੇ ਸਕੱਤਰ ਨੇ ਸਰਦਾਰ ਪ੍ਰਗਟ ਸਿੰਘ ਜੀ ਤਲਵੰਡੀ ਨੇਪਾਲਾਂ, ਉਹਨਾਂ ਦੇ ਰਾਹੀਂ ਅਸੀਂ ਰਾਜੇਵਾਲ ਸਾਹਿਬ ਦੇ ਨਾਲ ਵਿਸ਼ੇਸ਼ ਤੌਰ ਤੇ ਅੱਗੇ ਵੀ ਪ੍ਰਪੋਜ਼ਲ ਦਿੱਤੀ ਸੀ। ਹੁਣ ਅਸੀਂ ਇਹ ਜਿਹੜਾ ਵਾ ਪਾਣੀ ਦਾ ਦ੍ਰਿਸ਼ ਵੇਖ ਕੇ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਦੂਜੀਆਂ ਜਥੇਬੰਦੀਆਂ ਨੂੰ ਅਪੀਲ ਕਰਾਂਗੇ ਤੇ ਅਸੀਂ ਇਹ ਮੇਨ ਏਜੰਡਾ ਲੈ ਕੇ ਚੱਲਾਂਗੇ, ਇਹ ਜਿਹੜੇ ਤੁਸੀਂ ਬੰਨ ਦਾ ਤੁਹਾਡੀਆਂ ਮਾਲਕੀ ਜ਼ਮੀਨਾਂ ਨੂੰ ਜਿਹੜਾ ਮਹਿਫੂਜ਼ ਕਰਨ ਵਾਸਤੇ।
ਕਿਉਂਕਿ ਸਰਕਾਰ ਵਾਸਤੇ ਵੇਖੋ ਜੀ ਕਿੰਨੇ ਕਿੰਨੇ ਵੱਡੇ ਵੱਡੇ ਹਾਈਵੇ ਕੱਢਣ ਦੇ ਆ, ਕਿੰਨਾ ਕਿੰਨਾ ਪੈਸਾ ਉਹਦੇ ਤੇ ਲਾਉਂਦੇ ਆ, ਤੇ ਸਾਡਾ ਤੇ ਕੋਈ ਚੌਦਾਂ ਪੰਦਰਾਂ ਕਿਲੋਮੀਟਰ ਦਾ ਕੋਈ ਏਰੀਆ ਏ, ਹੈਨਾ।
ਮਾਮੂਲੀ ਆ ਜੀ। ਵੇਖੋ, ਭਗਵੰਤ ਮਾਨ ਸਰਕਾਰ ਇਸ ਟਾਈਮ ਇਹਦੇ ਵਾਸਤੇ ਪਿੰਨ ਚਲਾਉਣ ਨੂੰ ਉਹਨਾਂ ਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਗੀ। ਇਹ ਕੋਈ ਬਹੁਤਾ ਵੱਡਾ ਸਟੇਟ ਲੈਵਲ ਦਾ ਮੁੱਦਾ ਨਹੀਂਗਾ, ਇੱਕ ਇੱਕ ਜ਼ਿਲ੍ਹੇ ਦੇ ਵਿੱਚ ਛੋਟੇ ਜਿਹੇ ਕਸਬੇ ਦਾ ਛੋਟਾ ਜਿਹਾ ਮੁੱਦਾ ਵਾ ਉਹਨਾਂ ਦੇ ਮੁਤਾਬਕ, ਜੇ ਪੂਰੀ ਸਟੇਟ ਦੇ ਮੁਤਾਬਕ ਵੇਖਿਆ ਜਾਵੇ ਤੇ। ਤੇ ਮੈਂ ਚਾਹੂੰਗਾ ਵੀ ਉਹ ਜਿਹੜੇ ਆ ਇੱਥੇ ਚੌਂ ਪੰਜਾਂ ਪਿੰਡਾਂ ਤੋਂ ਉਹ ਜਿਹੜੇ ਆ ਸੀਸਾਂ ਲੈ ਸਕਦੇ ਆ, ਜੇ ਅਜੇ ਵੀ ਉਹਨਾਂ ਕੋਲੇ ਸਮਾਂ ਸਾਲ ਡੇਢ ਸਾਲ ਹੈਗਾ ਵਾ, ਜੇ ਉਹ ਇਹਦੇ ਵਿੱਚ ਕੋਈ ਕੰਮ ਐਸਾ ਕਰਨ ਵੀ ਜਿਹਦੇ ਵਾਸਤੇ ਕਿਸਾਨ ਉਹਨਾਂ ਨੂੰ ਯਾਦ ਕਰਨ। ਅਸੀਂ ਆਪਣੇ ਮੋਹਨ ਸਿੰਘ ਹੁਣਾਂ ਦੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗੇ ਵੀ ਕਮ ਸੇ ਕਮ ਅੱਜ ਤੁਹਾਡੇ ਕੋਲੇ ਕੋਈ ਬਹਾਨਾ, ਕੋਈ ਮਜਬੂਰੀ ਨਹੀਂ ਆ, ਤੁਸੀਂ ਕਲਮ ਚਲਾ ਕੇ ਜਿਹੜਾ ਇਹ ਕਿਸਾਨਾਂ ਦਾ ਹੱਲ ਕਰ ਸਕਦੇ ਆ, ਤਾਂ ਜੋ ਜਿਹੜਾ ਕਿਸਾਨ ਆ ਇਹ ਨਾ ਲਤਾੜਿਆ ਜਾਵੇ। ਜੇ ਕਿਸਾਨ ਖੁਸ਼ਹਾਲ ਆ ਤੇ ਸਾਰਾ ਦੇਸ਼ ਖੁਸ਼ਹਾਲ ਆ। ਸੋ ਅਸੀਂ ਇਸ ਇੰਟਰਵਿਊ ਦੇ ਵਿੱਚ, ਇਸ ਜਿਹੜੇ ਦ੍ਰਿਸ਼ ਦੇ ਵਿੱਚ ਹੋਰ ਵੀ ਕਿਸਾਨ ਜਥੇਬੰਦੀਆਂ ਨੂੰ ਔਰ ਆਪਣੀ ਰਾਜੇਵਾਲ ਜਥੇਬੰਦੀ ਨੂੰ, ਬਾਪੂ ਬਲਬੀਰ ਸਿੰਘ ਰਾਜੇਵਾਲ ਨੂੰ ਇਹ ਅਪੀਲ ਕਰਦੇ ਆ ਵੀ ਇਹ ਕਿਸਾਨਾਂ ਦੀ ਸਾਰ ਲਈ ਜਾਵੇ। ਸੋ ਇਸ ਤੋਂ ਵੱਧ ਸਾਡੇ ਕੋਲੇ ਹੁਣ ਇਹ ਇੰਨਾ ਦਰਦਨਾਕ ਹਾਲ ਵੇਖ ਕੇ ਕੋਈ ਸ਼ਬਦ ਨਹੀਂ ਗੇ ਰਹਿ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।